ਦੁਨੀਆ ਦੀ ਜੰਨਤ ਵਿਖਾਵਾਂ, ਇੱਧਰ ਧਿਆਨ ਨਾਲ ਵੇਖੋ, ਕਿੰਨਾ ਸੋਹਣਾ ਨਜ਼ਾਰਾ। ਬਹੁਤ ਧਿਆਨ ਨਾਲ ਵੇਖਿਓ ਤੇ ਕੁਝ ਸਿੱਖ ਕੇ ਵੀ ਜਾਓਗੇ ਇਸ ਵੀਡੀਓ ਚੋਂ। ਕਿੰਨੀ ਸੋਹਣੀ ਲੱਗ ਰਹੀ ਹੈ ਨਾ ਧਰਤੀ ਥੱਲੇ। ਤੁਹਾਨੂੰ ਪਤਾ, ਉਹ ਥੱਲੇ ਵਾਲੇ ਹਿੱਸੇ ਚੋਂ ਹੀ ਮੈਂ ਉੱਪਰ ਚੜ੍ਹ ਕੇ ਆਇਆ ਹੁਣ। ਜਦੋਂ ਮੈਂ ਥੱਲੇ ਖੜਾ ਸੀ ਨਾ, ਮੈਨੂੰ ਕੁਝ ਸੋਹਣਾ ਨਹੀਂ ਲੱਗ ਰਿਹਾ ਸੀ, ਨਾਰਮਲ ਲੱਗ ਰਿਹਾ ਸੀ। ਪਰ ਮੈਂ ਜਦੋਂ ਉੱਪਰ ਆ ਗਿਆ, ਜਮਾਂ ਸਿਖਰ ਤੇ ਪਹੁੰਚ ਗਿਆ ਪਹਾੜ ਦੇ ਉੱਤੇ, ਉਦੋਂ ਮੈਨੂੰ ਸਾਰਾ ਕੁਝ ਥੱਲੇ ਬਹੁਤ ਸੋਹਣਾ ਲੱਗ ਰਿਹਾ। ਐਦਾਂ ਸੇਮ ਸਾਡੀ ਜ਼ਿੰਦਗੀ 'ਚ ਹੁੰਦਾ ਹੈ। ਜਦੋਂ ਅੱਜ ਦੇ ਸਾਡੇ ਮਾੜੇ ਦਿਨ ਚੱਲ ਰਹੇ ਨਾ, ਬੁਰੇ ਦਿਨ ਚੱਲ ਰਹੇ, ਸਟਰਗਲ ਦੇ ਦਿਨ, ਸਾਨੂੰ ਜਮਾਂ ਵਧੀਆ ਨਹੀਂ ਲੱਗ ਰਹੇ। ਸਾਨੂੰ ਲੱਗ ਰਿਹਾ ਯਾਰ ਕੁਇਟ ਕਰ ਦਈਏ, ਛੱਡ ਦਈਏ। ਪਰ ਤੁਹਾਨੂੰ ਪਤਾ, ਜਦੋਂ ਅਸੀਂ ਕਾਮਯਾਬ ਹੋਵਾਂਗੇ, ਮਿਹਨਤ ਕਰਨ ਤੋਂ ਬਾਅਦ, ਹਾਰਡ ਵਰਕ ਕਰਨ ਤੋਂ ਬਾਅਦ, ਜਦੋਂ ਅਸੀਂ ਕਾਮਯਾਬੀ ਦੇ ਸਿਖਰ ਤੇ ਖੜੇ ਹੋਵਾਂਗੇ ਨਾ, ਉਦੋਂ ਅੱਜ ਦੇ ਮਾੜੇ ਦਿਨ, ਅੱਜ ਦੀ ਸਟਰਗਲ ਲੋਕਾਂ ਵਾਸਤੇ ਕਹਾਣੀ ਬਣੂਗੀ, ਲੋਕਾਂ ਵਾਸਤੇ ਮੋਟੀਵੇਸ਼ਨ ਬਣੂਗੀ। ਮੈਨੂੰ ਲੱਗਦਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਵੀ ਆਇਆ ਹੋਵੇਗਾ, ਜਦੋਂ ਕਾਮਯਾਬੀ ਦੇ ਸਿਖਰ ਤੇ ਪਹੁੰਚਾਂਗੇ ਨਾ, ਤੇ ਇਹੀ ਅੱਜ ਦੇ ਸਾਡੇ ਮਾੜੇ ਦਿਨ ਇਸ ਨਜ਼ਾਰੇ ਦੇ ਵਾਂਗ ਲੋਕਾਂ ਨੂੰ ਖੂਬਸੂਰਤ ਤੇ ਸਾਨੂੰ ਵੀ ਬਹੁਤ ਖੂਬਸੂਰਤ ਲੱਗਣਗੇ। ਇਸ ਕਰਕੇ ਡਟੇ ਰਹੋ ਜ਼ਿੰਦਗੀ 'ਚ, ਮਿਹਨਤ ਕਰਦੇ ਰਹੋ, ਕਾਮਯਾਬੀ ਮਿਲੂਗੀ, ਥੋੜ੍ਹਾ ਜਿਹਾ ਦੇਰ ਮਿਲੂਗੀ, ਪਰ ਮਿਲੂਗੀ ਜ਼ਰੂਰ।